ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਕਿਵੇਂ ਹੋ? ਠੀਕ ਠਾਕ? ਕਮੈਂਟ ਵਿੱਚ ਜ਼ਰੂਰ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਗੇ ਕਾਫੀ ਜ਼ਿਆਦਾ ਸੋਹਣੇ ਸੂਟ, ਸਿਲਾਈ ਵਾਲੇ ਸੂਟ ਨੇਗੇ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਸਟਿਚਿੰਗ ਵਾਲੇ ਸੂਟ ਨੇਗੇ ਜਿਹੜੇ ਤੁਸੀਂ ਜਰੂਰ ਦਿਖਾਇਆ ਕਰੋ, ਤੇ ਆਪਾਂ ਜਰੂਰ ਅੱਜ ਸ਼ੋਅ ਕਰਾਂਗੇ ਵੀਡੀਓ ਦੇ ਵਿੱਚ, ਕਿਉਂਕਿ ਬਾਹਰਲੀਆਂ ਭੈਣਾਂ ਨੇ ਸਿਲਾਈ ਕਰਵਾਉਣੇ ਹੁੰਦੇ ਨੇਗੇ ਸੂਟ ਤੇ ਆਰਡਰ ਹੈਗਾ ਕਾਫੀ, ਮਤਲਬ ਇਹ ਰਿਪੀਟ ਹੋਏ ਨੇਗੇ ਕਾਫੀ ਭੈਣਾਂ ਦੇ ਸੂਟ, ਕਿਉਂਕਿ ਸਿਲਾਈ ਬਹੁਤ ਜ਼ਿਆਦਾ ਪਸੰਦ ਆਉਂਦੀ ਹੈਗੀ, ਫਿਟਿੰਗ ਵਗੈਰਾ ਓਕੇ ਹੁੰਦੀ ਹੈਗੀ ਬਿਲਕੁਲ। ਬਸ ਤੁਹਾਡਾ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ ਹੈਗਾ ਤੇ ਜਿਹੜੀ ਮਤਲਬ ਫਿਟਿੰਗ ਹੈਗੀ ਉਹ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਫਿਰ। ਤੇ ਅੱਜ ਤੁਸੀਂ ਸਟਿਚਿੰਗ ਵੀ ਦੇਖ ਸਕਦੇ ਹੋਗੇ ਤੇ ਨਾਲ ਨਾਲ ਮੈਂ ਦੱਸੀ ਜਾਊਂਗੀ ਵੀ ਜੇ ਕਿਸੇ ਭੈਣ ਨੇ ਸੂਟ ਲੈਣਾ ਹੋਇਆ ਤੇ ਉਹਦੇ ਨਾਲ ਦੇ ਵੀ ਕਿੰਨੇ ਕਿਵੇਂ ਆਪਣੇ ਕੋਲੇ ਸੂਟ ਅਵੇਲੇਬਲ ਕਿਹੜਾ ਹੈਗਾ ਗਾ, ਕਿਹੜਾ ਨਹੀਂ ਹੈਗਾ, ਠੀਕ ਹੈ ਜੀ। ਤੇ ਬਾਹਰਲੀਆਂ ਭੈਣਾਂ ਦੇ ਆਰਡਰ ਨੇਗੇ ਤੇ ਆਪਣੇ 90% ਜਿਹੜੇ ਸੂਟ ਨੇਗੇ ਬਾਹਰ ਹੀ ਮਤਲਬ ਜਾਂਦੇ ਨੇਗੇ, ਬਾਕੀ ਇੰਡੀਆ 'ਚ ਵੀ ਕਾਫੀ ਜਗ੍ਹਾ ਤੇ ਕੋਰੀਅਰ ਹੁੰਦੇ ਨੇਗੇ। ਜੇ ਤੁਸੀਂ ਮੈਨੂੰ ਬਾਹਰ ਤੋਂ ਦੇਖ ਰਹੇ ਹੋਗੇ, ਤੁਸੀਂ ਸੂਟ ਮਤਲਬ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਸੂਟ ਨੇਗੇ ਜ਼ਰੂਰ ਆਰਡਰ ਦੇ ਸਕਦੇ ਹੋਗੇ। ਸੂਟ ਆਪਣੇ ਨੇ ਜਿਹੜੇ 15 20 45 45 40 40 ਸੂਟ ਜਾਂਦੇ ਨੇਗੇ ਇਕੱਠੇ ਕੋਰੀਅਰ ਤੇ। ਰਿਪੀਟ ਆਰਡਰ ਮਤਲਬ ਤੀਜੀ ਤੀਜੀ ਵਾਰ ਜਾਂ ਚੌਥੀ ਵਾਰ ਚੱਲ ਰਹੇ ਨੇ ਭੈਣ ਹੋਣਾਂ ਦੇ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਵਰਕ ਵਗੈਰਾ ਵਾਲੇ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ ਸਾਡੇ ਕੋਲੋਂ, ਜਿੱਦਾਂ ਕਿ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜਿਵੇਂ ਵੀ ਤੁਸੀਂ ਚਾਹੋ ਤੇ ਉਦਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਤੁਸੀਂ ਆਪਣਾ ਡਿਜ਼ਾਈਨ ਵੀ ਸੈਂਡ ਕਰਕੇ ਜਿਹੜੇ ਸੂਟ ਨੇ ਕਿ ਤਿਆਰ ਕਰਵਾ ਸਕਦੇ ਹੋ, ਜਾਂ ਵੀਡੀਓ ਦੇ ਵਿੱਚ ਆਪਾਂ ਇੱਕ ਹਫ਼ਤੇ ਬਾਅਦ ਮਤਲਬ ਆਪਣੇ ਸੂਟ ਬਣ ਕੇ ਆਉਂਦੇ ਹੁੰਦੇ ਨੇ, 5 7 10 ਜਿੰਨੇ ਵੀ ਹੁੰਦੇ ਨੇ, ਤੇ ਆਪਾਂ ਜ਼ਰੂਰ ਸ਼ੋਅ ਕਰ ਦਿਆਂਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੈਗਾ, ਇਹਦੇ ਨਾਲ ਦਾ ਸੂਟ ਬਲੂ ਕਲਰ ਦਾ ਅਵੇਲੇਬਲ ਹੈਗਾ ਗਾ। ਇਹ ਹੈਗਾ ਆਲ ਓਵਰ ਸੂਟ ਹੈਗਾ। ਇਸ ਤਰ੍ਹਾਂ ਆਪਾਂ ਗੋਲ ਘੇਰੇ ਨਾਲ ਥੋੜੀ ਜਿਹੀ ਮਤਲਬ ਜਿਹੜੀ ਸ਼ਰਟ ਹੈਗੀ ਉੱਚੀ ਰੱਖੀ ਹੈਗੀ ਤੇ ਜ਼ਿਆਦਾ ਲੌਂਗ ਨਹੀਂ ਰੱਖੀ ਹੈਗੀ, ਬਿਲਕੁਲ ਸਟ੍ਰੇਟ ਪਾਕਿਸਤਾਨੀ ਸਲਵਾਰ ਬਣਾਈ ਹੈਗੀ। ਪਾਕਿਸਤਾਨੀ ਸਟਾਈਲ ਦੇ ਵਿੱਚ ਜਿਹੜਾ ਥੋੜਾ ਲੂਜ਼ ਫਿਟਿੰਗ ਵਾਲਾ ਸੂਟ ਆਪਾਂ ਰੈਡੀ ਕੀਤਾ ਹੈਗਾ। ਇਹਦੇ ਨਾਲ ਦਾ ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਹੈਗਾ ਗਾ, ਮਿਲ ਜੂਗਾ। ਤੇ ਆਲ ਓਵਰ ਦਾ ਪ੍ਰਾਈਸ ਇਹਦਾ 1000 ਹੈਗਾ ਤੇ ਜਰੂਰ ਤੁਸੀਂ ਇਹਦੇ ਨਾਲ ਦਾ ਸੂਟ ਲੈ ਸਕਦੇ ਹੋਗੇ। ਚਲੋ ਜੀ, ਆਪਾਂ ਤੁਹਾਨੂੰ ਸਟਿਚਿੰਗ ਦਿਖਾਉਣਗੇ ਵੀ ਆਪਣੀ ਕਿਸ ਤਰ੍ਹਾਂ ਦੀ ਹੁੰਦੀ ਹੈ ਆਪਣੇ ਬੁਟੀਕ ਤੇ। ਲਓ ਜੀ, ਸਭ ਤੋਂ ਪਹਿਲਾ ਸੂਟ ਹੈਗਾ ਕਾਟਨ ਦਾ ਸੂਟ ਹੈਗਾ। ਜਿਸ ਤਰ੍ਹਾਂ ਕਿ ਮੈਂ ਸੂਟ ਵੀਅਰ ਕੀਤਾ ਹੋਇਆ ਉਹੀ ਸਟੱਫ ਦੇ ਵਿੱਚ ਹੈਗਾ, ਬਹੁਤ ਜ਼ਿਆਦਾ ਲਾਈਟ weight fabric ਹੈ। ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਰੱਖਿਆ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਤੇ ਫਰੰਟ ਬੈਕ ਆਪਾਂ ਮਤਲਬ ਲੇਸਿਸ ਲਗਾਈਆਂ ਨੇ। ਬਹੁਤ ਹੀ ਲੂਜ਼ ਸਟਾਈਲ ਦੇ ਵਿੱਚ ਸੂਟ ਹੈ, ਮਤਲਬ ਕਾਫੀ ਜ਼ਿਆਦਾ ਜਿਵੇਂ ਲੂਜ਼ ਕਹਿ ਲਓ ਉਦਾਂ ਦਾ ਸੂਟ ਆਪਾਂ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਮਤਲਬ ਇਹ ਹੈਗਾ ਤੇ ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਦਿੱਤੀ ਹੈਗੀ। ਇਹ ਹੈਗਾ ਗਾ ਆਲ ਓਵਰ ਸੂਟ ਹੈਗੀ, ਇਦਾਂ ਮਤਲਬ ਇਹਦੀ ਸਲਵਾਰ ਬਣੀ ਹੋਈ ਹੈ।
ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋਗੇ, ਹੈਗਾ ਗਾ, 1000 ਪ੍ਰਾਈਸ ਹੈਗਾ। ਤੇ ਨੈਕਸਟ ਸੂਟ ਹੈਗਾ ਗਾ ਜੀ ਬਰਬਰੀ ਦਾ। ਬਰਬਰੀ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਹੈਗਾ, ਲਓ ਜੀ, ਸਾਰੇ ਸੂਟ ਕਸਟਮਰ ਦੇ ਨੇਗੇ। ਇਸ ਤਰ੍ਹਾਂ ਸਾਰੀਆਂ ਸਲਿੱਪਾਂ ਲੱਗੀਆਂ ਹੋਈਆਂ ਨੇਗੀਆਂ ਸੂਟਾਂ ਤੇ। ਤੇ ਲਓ ਜੀ, ਬਰਬਰੀ ਦਾ ਸੂਟ ਹੈ। ਇਹਦੇ ਨਾਲ ਦਾ ਸੂਟ ਨਹੀਂ ਹੋਣਾ ਆਪਣੇ ਕੋਲੇ ਅਵੇਲੇਬਲ, ਬਾਕੀ ਮੈਂ ਚੈੱਕ ਕਰਕੇ ਵੀ ਦੱਸ ਦੂੰਗੀ ਵੀ ਹੈਗਾ ਜਾਂ ਨਹੀਂ ਹੈਗਾ। ਤੇ ਇਦਾਂ ਆਪਾਂ ਪੇਸਟਿੰਗ ਪੱਟੀ ਲਗਾਈ ਹੈਗੀ, ਦੇਖੋ ਥੋੜੀ ਜਿਹੀ ਕੰਟਰਾਸਟ ਦੇ ਵਿੱਚ ਲਗਾਈ ਹੈਗੀ, ਇਦਾਂ ਲਗਾਉਂਦੇ ਨੇਗੇ। ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ। ਲਓ ਜੀ, ਤੇ ਇਦਾਂ ਸਾਰੇ ਸੂਟਾਂ ਤੇ ਆਪਣੇ ਸਲਿੱਪਾਂ ਹੁੰਦੀਆਂ ਨੇਗੀਆਂ। ਸੂਟ ਕਿਉਂਕਿ ਸਿਲਾਈ ਵਾਲੇ ਕਾਫੀ ਹੁੰਦੇ ਨੇਗੇ, 17 17, 18 18 ਸੂਟ ਨੇਗੇ ਆਪਣੇ, ਇੱਕ ਦੋ ਦਿਨਾਂ ਬਾਅਦ ਬਣ ਕੇ ਆਉਂਦੇ ਨੇਗੇ ਤੇ 17 18 20 ਸੂਟ ਪਲੱਸ ਚਲੇ ਜਾਂਦੇ ਨੇ ਇੱਕ ਦੋ ਦਿਨਾਂ ਬਾਅਦ। ਤੇ ਮੇਰੇ ਕੋਲੇ ਕੰਮ ਮਤਲਬ ਸਟਿਚਿੰਗ ਦਾ ਮਤਲਬ ਕਾਫੀ ਜ਼ਿਆਦਾ, ਕਿਉਂਕਿ ਹਰ ਇੱਕ ਭੈਣ ਸਟਿਚਿੰਗ ਕਰਵਾਉਂਦੀ ਹੀ ਕਰਵਾਉਂਦੀ ਆ ਆਪਣੇ ਕੋਲੋਂ, ਤੇ ਕਾਫੀ ਸੀਗਾ। ਤੇ ਮੈਂ ਵਿੱਚ ਹਨਾ ਭੈਣ ਹੋਣਾਂ ਨੂੰ, ਕਈ ਕਸਟਮਰਾਂ ਨੂੰ ਜਵਾਬ ਦਿੱਤਾ ਵੀ ਸਿਲਾਈ ਨਹੀਂ ਹੋਣੇ ਹੈਗੇ। ਲਓ ਜੀ, ਇਦਾਂ ਹੀ ਆਲ ਓਵਰ ਸੂਟ ਹੈਗਾ। ਇਹਦਾ 2150 ਪ੍ਰਾਈਸ ਸੀਗਾ, ਬਰਬਰੀ ਦਾ ਸੂਟ ਹੈਗਾ। ਫਿਰ ਆ ਜਾਊਗਾ ਜੀ ਜਿੱਦਾਂ ਕਿ ਮੈਂ ਪਾਇਆ ਹੋਇਆ ਸੀਗਾ ਸੂਟ, ਤੇ ਉਸ ਤਰ੍ਹਾਂ ਦਾ ਸੂਟ ਆਪਾਂ ਸੇਮ ਤਿਆਰ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ ਨੈਕ ਡਿਜ਼ਾਈਨ ਬਣਾਇਆ ਹੈਗਾ ਤੇ ਪਲੱਸ ਸੈਂਟਰ ਦੇ ਵਿੱਚ ਪੈਨਲ ਦਿੱਤੇ ਨੇ ਸੈਂਟਰ ਲੈਸ ਦੇ, ਤੇ ਇਸ ਤਰ੍ਹਾਂ ਮਤਲਬ ਦਿੱਤੀ ਹੈਗੀ ਜੀ ਸੈਂਟਰ ਦੇ ਵਿੱਚ ਲੈਸ, ਤੇ ਫਰੰਟ ਬੈਕ ਚਾਕਾਂ ਤੇ ਬਿਲਕੁਲ ਲੈਸ ਦਿੱਤੀ। ਬਿਲਕੁਲ ਜਿੱਦਾਂ ਕਿ ਮੇਰਾ ਸਟਾਈਲ ਸੀਗਾ ਸੂਟ ਦਾ ਹਨਾ, ਉਦਾਂ ਹੀ ਆਪਾਂ ਰੈਡੀ ਕੀਤਾ। ਦੇਖੋ ਇਸ ਤਰ੍ਹਾਂ ਇਹਦੇ ਨਾਲ ਦੇ ਹੋਰ ਵੀ ਸੂਟ ਸਿਲਾਈ ਲਈ ਗਏ ਹੋਏ ਨੇਗੇ। ਲਓ ਜੀ, ਇਹਨਾਂ ਨੇ ਲਵਾਈ ਸੀਗੀ ਜੀ ਪਲੇਨ ਬਾਟਮ, ਇਸ ਤਰ੍ਹਾਂ ਪਲੇਨ ਬਾਟਮ ਲਗਾਈ ਸੀਗੀ ਇਹਨਾਂ ਨੇ। ਲਓ ਜੀ, ਤੇ ਇਹਦੇ ਨਾਲ ਦੇ ਆਪਾਂ ਸੂਟ ਸੀਗੇ ਆਰਡਰ ਸੀਗੇ ਹਨਾ ਕਾਫੀ ਭੈਣਾਂ ਦੇ, ਤੇ ਤੁਸੀਂ ਆਪਣੀ ਪੇਮੈਂਟ ਕਰ ਸਕਦੇ ਹੋਗੇ। ਇਹ ਸੂਟ ਨੇਗੇ ਜਿਹੜੇ ਆ ਚੁੱਕੇ ਨੇਗੇ। ਲਓ ਜੀ, ਤੇ ਨੈਕਸਟ ਸੂਟ ਹੈਗਾਗਾ ਪਰਪਲ। ਲਓ ਜੀ, ਇਦਾਂ ਆਪਾਂ ਨੈਕ ਦਾ ਡਿਜ਼ਾਈਨ ਰੱਖਿਆ ਹੈਗਾ, ਸਟਾਈਲ ਜਿਹਾ ਬਣਾਇਆ ਹੈਗਾ ਨੈਕ ਦਾ, ਤੇ ਬਾਹਾਂ ਤੇ ਆ ਜਾਊਗਾ ਇਸ ਤਰ੍ਹਾਂ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ। ਪਾਈਪਿੰਗ ਲਗਾਈ ਹੈਗੀ ਤੇ ਫਰੰਟ ਬੈਕ ਆਪਾਂ ਚਾਕਾਂ ਤੇ ਸਿਰਫ ਪਾਈਪਿੰਗ ਦਿੱਤੀ ਹੈਗੀ। ਤੇ ਸਲਵਾਰ ਹੈਗੀ ਹੈ ਜਿਹੜੀ ਮਤਲਬ ਪਟਿਆਲਾ ਬਣਾਈ ਹੈ। ਸਲਵਾਰ ਤੁਸੀਂ ਜਰੂਰ ਮੈਂਸ਼ਨ ਕਰ ਦਿਆ ਕਰੋ ਵੀ ਕਿਹੜੀ ਰੈਡੀ ਕਰਨੀ ਹੈ। ਤੇ ਇਹਦੇ ਨਾਲ ਦਾ ਸੂਟ ਹੈਗਾ ਜਿਹੜਾ ਹੈਗਾਗਾ ਅਵੇਲੇਬਲ ਹੈਗਾਗਾ। ਇਹਦਾ ਪ੍ਰਾਈਸ ਹੋਣਾ ਜੀ 1550 ਜਾਂ 1850, 1550 ਪ੍ਰਾਈਸ ਹੈ ਇਹਦਾ। ਲਓ ਜੀ, ਨੈਕਸਟ ਸੂਟ ਹੈਗਾ ਜੀ ਕਾਟਨ ਦੇ ਵਿੱਚ ਹੈਗਾ। ਇਦਾਂ ਆਪਾਂ ਨੈਕ ਦਾ ਸਟਾਈਲ ਦਿੱਤਾ ਹੈਗਾ ਤੇ ਬਸ ਸਿੰਪਲ ਪਾਈਪਿੰਗ ਦਿੱਤੀ ਹੈਗੀ, ਬਾਕੀ ਫਰੰਟ ਬੈਕ ਚਾਕਾਂ ਤੇ ਨੈਕ ਆਪਾਂ ਇਸ ਤਰ੍ਹਾਂ ਰੈਡੀ ਕੀਤਾ। ਇਹਦੇ ਨਾਲ ਦਾ ਸੇਮ ਕਲਰ ਨਹੀਂ ਹੈਗਾ, ਕਿਉਂਕਿ ਜਿੰਨੇ ਸੂਟ ਹੈਗੇ ਸੀਗੇ ਰੈਡੀ ਹੋ ਚੁੱਕੇ ਨੇਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ, ਇਹਦੇ ਵਿੱਚ ਹੈਗਾ ਪਿੰਕ, ਨਹੀਂ, ਸੇਮ ਸੂਟ ਅਵੇਲੇਬਲ ਹੈਗਾ ਗਾ ਇਹਦੇ ਨਾਲ ਦਾ, 1850 ਪ੍ਰਾਈਸ ਸੀਗਾ ਇਹਦਾ। ਲਓ ਜੀ, ਬਟਨ ਆਪਾਂ ਹਜੇ ਲਗਾਵਾਂਗੇ ਇੱਥੇ। ਇਸ ਤਰ੍ਹਾਂ ਜਿਹੜੀ ਹੈਗੀ ਬਾਹਾਂ ਤੇ ਆਪਾਂ ਡਿਜ਼ਾਈਨ ਬਣਾਇਆ ਹੈਗਾ ਸੋਬਰ ਜਿਹਾ। ਲਓ ਜੀ, ਬਾਟਮ ਰੱਖੀ ਸੀ ਜੀ ਆਪਾਂ ਪਲੇਨ ਇਹਦੇ ਨਾਲ ਕਰੀਮ ਕਲਰ ਦੀ, ਸਕਿਨ ਕਰੀਮ, ਤੇ ਦੁਪੱਟਾ ਇਹਦੇ ਨਾਲ ਫੁੱਲ ਚਨੌਨ ਦਾ ਲਗਾਇਆ ਹੈਗਾ ਇਸ ਤਰ੍ਹਾਂ, ਤੇ ਲੜਾਂ ਤੇ ਆਪਾਂ ਟਾਈ ਐਂਡ ਡਾਈ ਦਿੱਤਾ। ਬਿਲਕੁਲ ਬਰੀਕ ਜਿਹੀ ਕਾਟਨ ਦੀ ਆਪਾਂ ਲੈਸ ਲਗਾਈ ਹੈ। ਇਹਦੇ ਨਾਲ ਦਾ ਸੂਟ ਹੈਗਾ ਗਾ, ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤੇ ਲੈ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਕਾਟਨ ਸਿਲਕ ਦੇ ਉੱਪਰ ਸੂਟ ਹੈਗਾ ਜਿਹੜਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦੇਖੋ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਫਰੰਟ ਬੈਕ ਚਾਕ ਰੈਡੀ ਕੀਤੇ ਹੋਏ ਨੇ, ਸੌਰੀ, ਫਰੰਟ ਫਰੰਟ ਤੇ ਵਰਕ ਕੀਤਾ ਹੋਇਆ ਹੈਗਾ। ਮੇਰੇ ਵਾਲੇ ਤੇ ਫਰੰਟ ਬੈਕ ਸੀਗਾ। ਇਸ ਤਰ੍ਹਾਂ ਫਰੰਟ ਤੇ ਦੇਖੋ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਮਤਲਬ ਇਦਾਂ ਸੋਹਣਾ ਸੂਟ ਰੈਡੀ ਹੋ ਜਾਊਗਾ। ਫਿਰ ਸੇਮ ਸੂਟ ਮੈਂ ਇਹਦੇ ਨਾਲ ਤਾਂ ਤੁਹਾਨੂੰ ਸ਼ੋਅ ਕਰ ਚੁੱਕੀ ਹਾਂਗੀ, ਦਿਖਾ ਚੁੱਕੀ ਹਾਂਗੀ, ਤੇ ਇਹਦੇ ਵਿੱਚ ਨਾਲ ਦਾ ਆਪਣੇ ਕੋਲ ਹੈਗਾ ਗਾ ਸੂਟ, ਕਲਰ ਵੀ ਹੈਗੇ ਨੇਗੇ। ਲਓ ਜੀ, ਇਦਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ ਤੇ ਬਾਹਾਂ ਤੇ ਆਪਾਂ ਸਿਰਫ ਸਿੰਪਲ ਮਤਲਬ ਇਦਾਂ ਲੈਸ ਲਗਾਈ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਦੁਪੱਟਾ ਆਪਾਂ ਮਤਲਬ ਟਾਈ ਐਂਡ ਡਾਈ ਰੱਖਿਆ ਹੈਗਾ, ਲੜਾਂ ਤੇ ਟਾਈ ਐਂਡ ਡਾਈ ਰੱਖਿਆ ਗਿਆ ਇਸ ਤਰ੍ਹਾਂ। ਤੁਸੀਂ ਸਾਡੀ ਡਾਈ ਵੀ ਚੈੱਕ ਕਰ ਸਕਦੇ ਹੋਗੇ। ਸੋਬਰ ਜਿਹੇ ਕਲਰ ਪਾਏ ਨੇਗੇ ਤੇ ਬਾਕੀ ਸਾਰਾ ਮਤਲਬ ਆਪਾਂ ਸੈਂਟਰ ਦੇ ਵਿੱਚ ਪਿੰਕ ਕਲਰ ਦਾ ਦੁਪੱਟਾ ਰੱਖਿਆ। ਇਹ ਆਲ ਓਵਰ ਸੂਟ ਸੀਗਾ, ਇਹਦੇ ਨਾਲ ਦਾ ਤੁਸੀਂ ਲੈਣਾ ਚਾਹੁੰਦੇ ਹੋਗੇ ਅਵੇਲੇਬਲ ਹੈਗਾ ਗਾ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਸੂਟ ਬਹੁਤ ਸੋਹਣਾ ਮੈਚਿੰਗ, ਇੱਕ ਸੂਟ ਅਵੇਲੇਬਲ ਹੈਗਾ ਗ੍ਰੀਨ ਕਲਰ ਦਾ, ਇਹਦੇ ਵਿੱਚ ਗ੍ਰੀਨ ਮਤਲਬ ਪ੍ਰਿੰਟ ਹੈਗਾ। ਇਦਾਂ ਦੇਖੋ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ ਤੇ ਬਾਹਾਂ ਤੇ ਆਪਾਂ ਥੋੜੀ ਜਿਹੀ ਪੱਟੀ ਲਗਾ ਕੇ ਫੇਰ ਡਿਜ਼ਾਈਨ ਦਿੱਤਾ ਹੈਗਾ। ਦੇਖੋ ਬਹੁਤ ਸੋਹਣੀ ਮਤਲਬ ਆਪਾਂ ਸੂਟ ਨੇਗੇ ਜਿਹੜੇ ਤਿਆਰ ਕੀਤੇ ਨੇਗੇ ਇਸ ਤਰ੍ਹਾਂ। ਇਹਦੇ ਨਾਲ ਹੈਗੀ ਸੀ ਜੀ ਪਲੇਨ ਬਾਟਮ ਸੀਗੀ, ਹੈਵੀ ਆਪਾਂ ਸਲਵਾਰ ਰੱਖੀ ਹੈਗੀ, ਪਲੱਸ ਇਹਦੇ ਨਾਲ ਵੀ ਆਪਾਂ ਟਾਈ ਐਂਡ ਡਾਈ ਦੁਪੱਟਾ ਰੱਖਿਆ, ਲੜਾਂ ਤੇ ਟਾਈ ਐਂਡ ਡਾਈ, ਸੈਂਟਰ ਦੇ ਵਿੱਚ ਹੈਗਾ ਜਿਹੜਾ ਨੇਵੀ ਬਲੂ ਕਲਰ ਪਾਇਆ। ਇਸ ਤੋਂ ਬਾਅਦ ਹੈਗਾ ਜੀ ਸੂਟ, ਆਲ ਓਵਰ ਸੂਟ ਹੈਗਾ, ਇਹ ਵੀ ਕਾਫੀ ਜ਼ਿਆਦਾ ਸੋਹਣਾ, ਥੋੜਾ ਜਿਹਾ ਕੋਸਟਲੀ ਸੀਗਾ। ਲਓ ਜੀ, ਇਦਾਂ ਆਪਾਂ ਇਹਨੂੰ ਤਿਆਰ ਕੀਤਾ ਹੈਗਾ। ਨੈਕ ਤੇ ਆਪਾਂ ਇਸ ਤਰ੍ਹਾਂ ਦਾ ਮਤਲਬ ਡਿਜ਼ਾਈਨ ਬਣਾ ਕੇ ਲੈਸ ਲਗਾਈ ਹੈਗੀ, ਕਾਫੀ ਜ਼ਿਆਦਾ ਸੋਹਣੀ ਦੇਖੋ ਡਿਜ਼ਾਈਨ ਦਿੱਤਾ ਹੈਗਾ, ਤੇ ਬਾਹਾਂ ਤੇ ਆਪਾਂ ਡਬਲ ਲੈਸ ਦਾ ਡਿਜ਼ਾਈਨ ਦਿੱਤਾ ਇਸ ਤਰ੍ਹਾਂ। ਠੀਕ ਹੈ ਜੀ। ਦੁਪੱਟਾ ਇਹਦੇ ਨਾਲ ਆਪਾਂ ਰੱਖਿਆ ਜੀ ਟਾਈ ਐਂਡ ਡਾਈ ਰੱਖਿਆ ਹੈਗਾ ਲੜਾਂ ਤੋਂ ਤੇ ਬਾਕੀ ਆਪਾਂ ਰੱਖਿਆ ਹੈਗਾ ਇਸ ਤਰ੍ਹਾਂ ਪਲੇਨ। ਨੈਕਸਟ ਸੂਟ ਆ ਜਾਊਗਾ ਜੀ, ਇਹ ਵੀ ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਸੇਲ ਹੋ ਚੁੱਕੇ ਸੀਗੇ। ਯੈਲੋ ਤੇ ਮਸਟਰਡ ਦੋ ਸੂਟ ਸੀ, ਯੈਲੋ ਤੇ ਪੀਚ ਦੋ ਸੂਟ ਸੀਗੇ। ਦੇਖੋ, ਇਸ ਤਰ੍ਹਾਂ ਆਪਾਂ ਨੈਕ ਬਣਾਇਆ ਹੈਗਾ ਕਾਫੀ ਜ਼ਿਆਦਾ ਸੋਹਣਾ ਤੇ ਬਾਹਾਂ ਤੇ ਆਪਾਂ ਦਿੱਤੀ ਹੈ ਕਿ ਇਦਾਂ ਪੱਟੀ ਲਗਾ ਕੇ ਮਤਲਬ ਡਿਜ਼ਾਈਨ ਦਿੱਤਾ ਹੈਗਾ ਤੇ ਸੇਮ ਹੀ ਆਪਾਂ ਦੁਪੱਟੇ ਤੇ ਲੈਸ ਲਗਾਈ ਹੈਗੀ, ਸੇਮ ਜਿੱਦਾਂ ਇਹ ਤੇ ਲਗਾਈ ਹੈ ਸ਼ਰਟ ਤੇ। ਦੇਖੋ, ਮੈਚਿੰਗ ਸੂਟ ਸੀਗਾ ਇਹ ਵਾਲਾ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆ ਜਾਣਗੇ ਜੀ ਕਾਟਨ ਦੇ ਸੂਟ ਨੇਗੇ। ਬੋਟਲ ਗ੍ਰੀਨ ਕਲਰ ਦੇਖੋ ਸੂਟ ਹੈਗਾ। ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਬਣਾਇਆ ਹੈਗਾ ਤੇ ਪਲੱਸ ਬਾਹਾਂ ਤੇ ਇਦਾਂ ਡਿਜ਼ਾਈਨ ਦਿੱਤਾ ਹੈਗਾ, ਫਰੰਟ ਬੈਕ ਦੋਨਾਂ ਤੇ। ਲਓ ਜੀ, ਇਦਾਂ ਮਤਲਬ ਆਪਾਂ ਘੇਰੇ ਤੇ ਡਿਜ਼ਾਈਨ ਦਿੱਤਾ ਹੈਗਾ, ਬਹੁਤ ਸੋਹਣਾ। ਦੇਖੋ, ਵਿੱਚ ਡਿਜ਼ਾਈਨ ਪਾਇਆ ਹੈਗਾ ਘੇਰੇ ਤੇ, ਤੇ ਪਲੱਸ ਆਪਾਂ ਦੇਖੋ ਪੌਂਚਿਆਂ ਤੇ ਇਦਾਂ ਸੂਟ ਨਾਲ ਦਾ ਉਹ ਬਣਾ ਕੇ ਡਿਜ਼ਾਈਨ ਦਿੱਤਾ ਹੈਗਾ। ਕਾਫੀ ਜ਼ਿਆਦਾ ਜਦੋਂ ਇਹ ਸੂਟ ਪਾਉਂਗੇ, ਇਦਾਂ ਦਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹਦੇ ਵੀ ਨਾਲ ਦਾ ਨਹੀਂ ਹੈਗਾ ਕਲਰ, ਹੋਰ ਕਲਰ ਤੁਸੀਂ ਲੈ ਸਕਦੇ ਹੋਗੇ। ਫਿਰ ਹੈਗਾ ਜੀ ਮਹਿਰੂਨ। ਦੇਖੋ, ਇਦਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ। ਇਹਦਾ ਡਿਜ਼ਾਈਨ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ ਇਸ ਤਰ੍ਹਾਂ, ਜੇ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਹੋਊਗਾ। ਇਸ ਤਰ੍ਹਾਂ ਆਪਾਂ ਕਾਫੀ ਜ਼ਿਆਦਾ ਸੋਹਣਾ, ਦੇਖੋ ਤੁਸੀਂ, ਦੇਖੋ ਕਾਫੀ ਜ਼ਿਆਦਾ ਮਤਲਬ ਬਰੀਕ ਬਰੀਕ ਜਿਹਾ ਨਾ ਬਣਾਇਆ ਹੈਗਾ ਨੈਕ। ਲਓ ਜੀ, ਬਾਹਾਂ ਤੇ ਆਪਾਂ ਦਿੱਤੀ ਹੈਗੀ ਸਿੰਪਲ ਲੈਸ। ਫਿਰ ਇਹਦੇ ਨਾਲ ਦਾ ਤੁਸੀਂ ਸੂਟ ਲੈ ਸਕਦੇ ਹੋ। ਮੈਚਿੰਗ ਸੂਟ ਲਓਗੇ ਤਾਂ 850 ਪ੍ਰਾਈਸ ਹੈਗਾ। ਸੇਮ ਸੂਟ ਅਵੇਲੇਬਲ ਹੈਗਾਗਾ। ਇਦਾਂ ਆਪਾਂ ਵਾਈਟ ਪੱਟੀ ਲਗਾ ਕੇ ਇਹਨੂੰ ਆਪਾਂ ਡਿਜ਼ਾਈਨ ਦਿੱਤਾ ਸੂਟ ਨੂੰ ਤੇ ਬਾਹਾਂ ਤੇ ਸੇਮ ਮਤਲਬ ਆਪਾਂ ਲੈਸ ਲਗਾਈ ਹੈ। ਸਲਵਾਰ ਇਹਦੀ ਹੈਗੀ ਹੈਗੀ ਵਾਈਟ ਪਲੇਨ। ਲਓ ਜੀ, ਤੇ ਇਹ ਸੂਟਾਂ ਨਾਲ ਦੇ ਆਏ ਸੀਗੇ, ਕਾਫੀ ਆਰਡਰ ਆਏ ਸੀਗੇ ਜਿਹੜੇ ਆਪਾਂ ਮਤਲਬ ਨਹੀਂ ਲਏ ਹੈਗੇ ਕਿਉਂਕਿ ਇਹ ਸੋਲਡ ਹੋ ਚੁੱਕੇ ਨੇ, ਨਾ ਰਿਪੀਟ ਸਟਾਕ ਆਇਆ ਹੈਗਾ। ਇਦਾਂ ਆਪਾਂ ਦੇਖੋ ਡਿਜ਼ਾਈਨ ਬਣਾਇਆ ਹੈਗਾ ਤੇ ਪਲੱਸ ਨਾਲ ਬਰੀਕ ਜਿਹੀ ਬਿਲਕੁਲ ਲੈਸ ਦਿੱਤੀ ਹੈ। ਇਹ ਆਲ ਓਵਰ ਸੂਟ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਮੈਂ ਰੈੱਡ ਸੂਟ। ਕਾਫੀ ਜਿਹੜੇ ਮਤਲਬ ਆਰਡਰ ਪਏ ਨੇ ਇਹ ਸੂਟਾਂ ਦੇ ਵੀ। ਦੇਖੋ, ਇਦਾਂ ਆਪਾਂ ਡਿਜ਼ਾਈਨ ਬਣਾਇਆ ਹੈਗਾ ਸੂਟ ਦਾ, ਬਾਹਾਂ ਇਸ ਤਰ੍ਹਾਂ ਤੇ ਘੇਰੇ ਤੇ ਵੀ। ਲਓ ਜੀ, ਤੇ ਨਾਲ ਹੈਗੀ ਹੈ ਜੀ ਪਲੇਨ ਬਾਟਮ ਹੈ। ਠੀਕ ਹੈ ਜੀ। ਇਹਦੇ ਨਾਲ ਦੇ ਵੀ ਸੂਟ ਤੁਹਾਨੂੰ ਮਿਲ ਜਾਣਗੇ, ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਆ ਜਾਣਗੇ ਜੀ ਵਰਕ ਕੀਤੇ ਹੋਏ ਨੇਗੇ ਸਿਲਾਈ ਵਾਲੇ ਸੂਟ। ਲਓ ਜੀ, ਇਸ ਤਰ੍ਹਾਂ ਆਪਾਂ ਵਰਕ ਕੀਤਾ ਹੈਗਾ।
ਲਓ ਜੀ, ਤੇ ਇਦਾਂ ਆ ਜਾਊਗਾ ਬਾਹਾਂ ਤੇ ਡਿਜ਼ਾਈਨ। ਬੋਟਲ ਗ੍ਰੀਨ ਕਲਰ ਦਾ ਸੂਟ ਹੈ। ਇਹਨੂੰ ਤੁਸੀਂ ਕਾਟਨ ਤੇ ਵੀ ਬਣਾ ਸਕਦੇ ਹੋਗੇ। ਸਲਵਾਰ ਹੈਗੀ ਆ ਪਲੇਨ। ਫਿਰ ਇਹ ਮੇਰੇ ਨਾਲ ਦੇ ਸੂਟ ਨੇ, ਦੇਖੋ ਪਰਪਲ ਤੇ ਸੂਟ ਬਣਿਆ ਹੈਗਾ। ਲਓ ਜੀ, ਸੇਮ ਫਰੰਟ ਬੈਕ ਮੇਰਾ ਰਸਟ ਸੀਗਾ ਤੇ ਇਹ ਪਰਪਲ ਦੇ ਬਣਿਆ, ਹੈਵੀ ਬਾਜੂ ਤੇ ਹੈਵੀ ਸਲਵਾਰ ਦਾ ਕੰਮ ਹੋਇਆ ਹੋਇਆਗਾ। ਇਹਦਾ ਪ੍ਰਾਈਸ ਭੈਣਾਂ ਨੂੰ ਪਤਾ ਹੀ ਹੈਗਾ, ਦੱਸਿਆ ਹੀ ਹੋਇਆ ਹੈਗਾ, ਕਿਉਂਕਿ ਸੂਟ ਬਹੁਤ ਜ਼ਿਆਦਾ ਰੈਡੀ ਹੋਏ ਸੀ ਇਹਦੇ ਨਾਲ ਦੇ, ਹੁਣ ਵੀ ਕਰੇਪ ਤੇ ਬਣ ਰਹੇ ਨੇਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਸੂਟ ਫੇਰ ਇਸ ਤਰ੍ਹਾਂ ਦੇਖੋ ਪੈਚ ਲਾ ਕੇ ਆਪਾਂ ਡਿਜ਼ਾਈਨ ਦਿੱਤਾ ਹੈਗਾ ਸੂਟ ਨੂੰ। ਕੰਮ ਦੀ ਤੁਸੀਂ ਫਿਨਿਸ਼ਿੰਗ ਹੈ ਜਿਹੜੀ ਚੈੱਕ ਕਰ ਸਕਦੇ ਹੋਗੇ। ਲਓ ਜੀ, ਠੀਕ ਹੈ ਜੀ। ਤੇ ਨਾਲ ਆਪਾਂ ਰੱਖੀ ਹੈਗੀ ਫੁੱਲ ਪਿਓਰ ਕਰੇਪ ਦੀ ਸਲਵਾਰ। ਲਓ ਜੀ, ਇਹ ਵੀ ਆਪਣਾ USA ਵਾਲੀ ਭੈਣ ਦਾ ਆਰਡਰ ਹੈਗਾ, ਦੁਬਾਰਾ ਰਿਪੀਟ ਆਰਡਰ ਜਿਹੜਾ ਸਟਾਰਟ ਹੋ ਗਿਆ। ਪਹਿਲਾਂ ਉਹਨਾਂ ਦੇ ਕਾਫੀ ਜ਼ਿਆਦਾ ਸੂਟ ਫਸਟ ਆਰਡਰ ਦਿੱਤਾ ਸੀ, ਕਾਫੀ ਜ਼ਿਆਦਾ ਸੂਟ ਸੀਗੇ, ਪਸੰਦ ਆਏ ਸੀਗੇ। ਲਓ ਜੀ, ਹੁਣ ਮੈਂ ਤੁਹਾਨੂੰ ਕੁਝ ਕੁ ਸੂਟ ਦਿਖਾ ਦਿੰਦੀ ਹਾਂ ਕਿ ਬਹੁਤ ਸੋਹਣੇ ਸੂਟ ਨੇਗੇ, ਕਾਟਨ ਦੇ ਨੇਗੇ। ਇਸ ਤਰ੍ਹਾਂ ਦੇਖੋ ਵਰਕ ਹੋਇਆ ਹੋਇਆ ਹੈਗਾ ਸੂਟ ਦੇ ਵਿੱਚ ਤੇ ਇਹਦੇ ਨਾਲ ਲੱਗੂਗੀ ਜੀ ਪਲੇਨ ਸਲਵਾਰ ਤੇ ਇਹਦਾ ਪ੍ਰਾਈਸ ਰਹੇਗਾ 1550। ਦੇਖੋ ਏਦਾਂ ਸੂਟ ਬਣੇ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਲੱਗਣਗੇ ਇਹ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋਗੇ ਮਹਿੰਦੀ ਸ਼ੇਡ ਦਾ ਤੇ ਨਾਲ ਏਦਾਂ ਪਲੇਨ ਮਤਲਬ ਬਾਟਮ ਲੱਗੇਗੀ, ਬਿਲਕੁਲ ਪਰਫੈਕਟ ਮੈਚ ਹੋ ਰਹੀ ਹੈਗੀ। ਬਹੁਤ ਕਾਫੀ ਜ਼ਿਆਦਾ ਸੋਹਣੀ ਕੁਆਲਿਟੀ ਹੈ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ। ਪਹਿਲਾ ਕਲਰ ਤਾਂ ਹੈਗਾ ਇਹ ਵਾਲਾ, 1550 ਪ੍ਰਾਈਸ ਹੈਗਾ ਤੇ ਸਟਿਚਿੰਗ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਪਰ ਥੋੜਾ ਜਿਹਾ ਟਾਈਮ ਲੈ ਕੇ ਚੱਲਿਓ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ, ਤੇ ਇਹਦੇ ਮੈਂ ਕਲਰ ਦਿਖਾ ਦਿੰਨੀ ਆ ਤੁਹਾਨੂੰ। ਤੇ ਅਗਲਾ ਸੂਟ ਹੈਗਾ ਗਾ ਪਿੰਕ ਦੇ ਵਿੱਚ ਹੈਗਾ, ਬੇਬੀ ਪਿੰਕ ਦੇ ਵਿੱਚ। ਇਦਾਂ ਹੀ ਮੈਚਿੰਗ ਸੂਟ ਸੋਹਣੇ ਬਣਨਗੇ ਇਹ ਵਾਲੇ ਤੇ ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਨੇਗੇ। ਮੈਚਿੰਗ ਸੂਟ ਬਣਾ ਸਕਦੇ ਹੋ ਤੁਸੀਂ, ਪਲਾਜ਼ੋ, ਪਜਾਮਾ ਜੋ ਵੀ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਫਿਰ ਹੈਗਾ ਜੀ ਫਰੋਜ਼ੀ ਕਲਰ ਦਾ ਸੂਟ ਇਹਦੇ ਵਿੱਚ ਤੇ ਫਿਰ ਹੈਗਾ ਗਾ ਇਹਦੇ ਵਿੱਚ ਪਿੰਕ ਮੈਂ ਸ਼ੋਅ ਕਰ ਚੁੱਕੀ ਹਾਂ, ਇੱਕ ਰੈੱਡ ਹੈਗਾ। ਦੇਖੋ ਰੈੱਡ ਕਲਰ ਦਾ ਸੂਟ ਹੈਗਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਸਾਰੇ ਚ ਵਰਕ ਹੋਇਆ ਹੋਇਆ, ਆਰੀ ਵਰਕ ਹੋਇਆ ਹੋਇਆ ਸਾਰੇ ਚ। ਲਓ ਜੀ, ਫਿਰ ਹੈਗਾ ਗਾ ਬਲੈਕ ਸੂਟ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਸਿਰਫ ਮੈਚਿੰਗ ਇਦਾਂ ਸਲਵਾਰਾਂ ਲੱਗਣਗੀਆਂ, ਤੁਸੀਂ ਲਗਵਾ ਸਕਦੇ ਹੋਗੇ। ਲਓ ਜੀ, ਇੱਕ ਮੈਂ ਤੁਹਾਨੂੰ ਹੋਰ ਸਟੱਫ ਸ਼ੋ ਕਰਦੀ ਹਾਂ ਕਿ ਉਹ ਮਤਲਬ ਹੈਗਾ ਗਾ ਜਿਹੜਾ ਲਾਈਨਾਂ ਵਾਲਾ ਹੈਗਾ, ਪਿਓਰ ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਤੇ ਇਹਨਾਂ ਨਾਲ ਜਿਹੜੀਆਂ ਬਾਟਮ ਨੇਗੀਆਂ ਆਪਾਂ ਵਾਈਟ ਕਲਰ ਦੀਆਂ ਬਾਟਮ ਰੱਖਾਂਗੇ। ਪਲੇਨ ਸੂਟ ਨਹੀਂ ਮਿਲਦਾ, ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਲਓ ਜੀ, ਇਦਾਂ ਇਦਾਂ ਇਹਨਾਂ ਦਾ ਕੰਟਰਾਸਟ ਬਣੂਗਾ ਵਾਈਟ ਨਾਲ।
ਐਵੇਂ ਬਹੁਤ ਜ਼ਿਆਦਾ ਜਿਵੇਂ ਤੁਸੀਂ ਸਲਵਾਰ ਤੇ ਕੰਮ ਕਰਵਾ ਲਿਓ ਤੇ ਸ਼ਰਟ ਤੇ ਕਰਵਾ ਲਿਓ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਇਹ ਵਾਲੇ। ਇਦਾਂ ਇਹਦੇ ਵਿੱਚ ਡਿਜ਼ਾਈਨ ਹੈਗੇ ਨੇ ਤੇ ਸੂਟ ਦੀ ਜਿਹੜੀ ਕਢਾਈ ਹੈ ਬਹੁਤ ਮਤਲਬ ਹੈਗੀ ਹੈ, ਮਤਲਬ ਡਿਜ਼ਾਈਨ ਇਹ ਸੂਟ ਦਾ। ਕਲਰ ਤੁਸੀਂ ਦੇਖ ਸਕਦੇ ਹੋਗੇ, ਕਲਰ ਸਿਲੈਕਟ ਕਰਕੇ ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਦੇ ਸਕਦੇ ਹੋ। ਵਰਕ ਹੈ ਜਿਹੜਾ ਤੁਸੀਂ ਉਹ ਸ਼ੋਅ ਕਰ ਸਕਦੇ ਹੋਗੇ। ਲਓ ਜੀ, ਵੀ ਸਾਡਾ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਵਾ ਦਿਓ। ਸੀ ਗ੍ਰੀਨ ਕਲਰ, ਲਓ ਜੀ, ਬੇਬੀ ਪਿੰਕ ਕਲਰ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਣਾ ਤਾਂ ਤੁਸੀਂ ਆਪਣਾ ਵਰਕ ਲਈ ਆਰਡਰ ਦੇ ਸਕਦੇ ਹੋਗੇ। ਲਓ ਜੀ, ਪਲੇਨ ਨਹੀਂ ਮਿਲਣਾ, ਵਰਕ ਆਪਣਾ ਸੈਂਡ ਕਰਕੇ ਫਿਰ ਤੁਸੀਂ ਪ੍ਰਾਈਸ ਹੈ ਜਿਹੜਾ ਪੁੱਛ ਸਕਦੇ ਹੋ ਵੀ ਸਾਨੂੰ ਵੀ ਇਹ ਕਿੰਨੀ ਕਾਸਟ ਦੇ ਵਿੱਚ ਪਊਗਾ। ਠੀਕ ਹੈ ਜੀ, ਇਹਦੇ ਨਾਲ ਇਸ ਤਰ੍ਹਾਂ ਲੱਗਣਗੀਆਂ ਸਲਵਾਰਾਂ, ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ ਇਹ। ਆਲ ਓਵਰ ਲੈਣਾ ਚਾਹੁੰਦੇ ਹੋ ਆਲ ਓਵਰ ਲੈ ਸਕਦੇ ਹੋਗੇ, ਪਰ ਜਿਹੜੇ ਮੈਚਿੰਗ ਹੈ, ਮੈਚਿੰਗ ਦੀ ਗੱਲ ਵੱਖਰੀ ਬਣਦੀ ਹੈ। ਮੈਚਿੰਗ ਸੂਟ ਬਹੁਤ ਜ਼ਿਆਦਾ ਸੋਹਣੇ ਬਣਨਗੇ। ਸਮਰ ਅਕੋਰਡਿੰਗ ਹੈ ਜਿਹੜਾ ਸਟੱਫ ਹੈਗਾ ਸਾਰਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰਨਾ। WhatsApp ਦਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ ਤੁਸੀਂ ਉੱਤੇ ਜਾ ਕੇ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਹੈ ਜਿਹੜਾ ਫਾਈਨਲ ਕਰ ਦੇਣਾ ਹੈਗਾ। ਤੇ ਇਹਦਾ ਪਲੀਜ਼ ਹਨਾ ਮੇਰੇ ਤੋਂ ਕੋਈ ਵੀ ਪਲੇਨ ਫੈਬਰਿਕ ਦਾ ਪ੍ਰਾਈਸ ਨਾ ਪੁੱਛੇ, ਨਾ ਹੀ ਅਸੀਂ ਦੱਸੀਏ, ਕਿਉਂਕਿ ਵਰਕ ਲਈ ਫੈਬਰਿਕ ਹੈ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ, ਫਿਰ ਦੁਬਾਰਾ ਕਈ ਵਾਰ ਨਹੀਂ ਮਿਲਦਾ ਹੈਗਾ। ਤੇ ਰਿਪੀਟ ਹਨਾ ਕਾਫੀ ਭੈਣਾਂ ਵਰਕ ਜਿਹੜੀਆਂ ਕਰਵਾਉਂਦੀਆਂ ਨੇ ਆਪਣੇ ਤੋਂ ਹਨਾ, ਫਿਰ ਉਹਨਾਂ ਦੇ ਆਰਡਰ ਨੇਗੇ ਜਿਹੜੇ ਸਕਿਪ ਹੋ ਜਾਂਦੇ ਨੇਗੇ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।